ਅਸੀਂ ਨੌਵਾਂ ਸਾਡਾ ਕੰਨਿਆਦਾਨ ਸੰਸਥਾ ਦਾ ਪ੍ਰੋਗਰਾਮ ਹੈ। ਅੱਜ ਅਸੀਂ ਪਹਿਲਾਂ ਅਸੀਂ ਬੰਗਾ, ਸੌਰੀ, ਹੁਸ਼ਿਆਰਪੁਰ, ਜਲੰਧਰ 'ਚ, ਸਾਡਾ ਨੌਵਾਂ ਐਤਕੀਂ ਬੰਗਿਆਂ 'ਚ ਰੱਖਿਆ ਸੀ ਪ੍ਰੋਗਰਾਮ ਸੀ ਤੇ ਬਹੁਤ ਹੀ ਵਧੀਆ ਪ੍ਰੋਗਰਾਮ ਚੱਲ ਰਿਹਾ। ਤੇ ਇਸ ਕਰਕੇ ਅਸੀਂ ਤਾਂ ਸਾਡੀ ਸੰਸਥਾ ਦਾ ਇਹ ਸੋਚ ਹੈ ਵੀ ਗਰੀਬ ਕੁੜੀ ਲੜਕਿਆਂ ਦੇ ਵਿਆਹ ਕਰਨੇ ਆ ਬਿਨਾਂ ਦਹੇਜ ਤੋਂ ਔਰ ਬੱਚਿਆਂ ਤੋਂ। ਸਾਡੀ ਤੋਂ ਸੰਸਥਾ ਦਾ ਹੋਰ ਵੀ ਇੱਕ ਇਲਾਵਾ ਮੰਨ ਲਓ ਅਸੀਂ ਜਿਹੜੇ ਗਰੀਬ ਬੱਚੇ ਆਂਦੀ ਦਾ ਉਹਨਾਂ ਦੀ ਜਿਹੜੀ ਪੜ੍ਹਾਈ ਦਾ ਵੀ ਕੰਮ ਕਰ ਰਹੇ ਹਾਂ।
ਲੜਕੀਆਂ ਨੂੰ ਜ਼ਰੂਰਤ ਦਾ ਸਮਾਨ ਵੀ ਦਿੱਤਾ ਜੀ?
ਹਾਂਜੀ, ਜ਼ਰੂਰਤ ਦਾ ਸਮਾਨ ਜੀ, ਨਾ ਕਿ ਦਾਜ।
ਅੱਛਾ ਜੀ।
ਹਾਂਜੀ।
ਤੇ ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਹੈ, ਜਿਹੜੇ ਪ੍ਰਾਹੁਣੇ ਗੈਸਟ ਆ?
ਹਾਂਜੀ, ਜਿਹੜੇ ਗੈਸਟ ਆਏ ਹੋਏ ਜੀ, ਉਹਨਾਂ ਨਾਲ ਜੋ ਵੀ ਖਾਣ ਪੀਣ ਦੀ ਸਮੱਗਰੀ ਆ, ਚਾਹ ਪਾਣੀ ਦਾ ਜੀ, ਰੋਟੀ ਪਾਣੀ ਦਾ ਵੀ ਅਰੇਂਜਮੈਂਟ ਆ ਜੀ।
ਠੀਕ ਹੈ।
ਹਾਂਜੀ।
ਹੋਰ ਕੋਈ ਸੁਨੇਹਾ ਕੀ ਦੇਣਾ ਚਾਹੁੰਦੇ ਸਮਾਜ ਨੂੰ?
ਸੁਨੇਹਾ ਤਾਂ ਇਹੀ ਜੀ, ਦੇਖੋ ਜੀ, ਜਿੰਨਾ ਹੋ ਸਕਦਾ ਜੀ, ਮਤਲਬ ਜਿਹੜੇ ਗਰੀਬ ਦਾ ਪਰਿਵਾਰ ਵਾ, ਉਹਨਾਂ ਦਾ ਭਲਾ ਕਰੋ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਵੱਡੇ ਭਾਈ ਸਾਹਿਬ ਪਰਮਜੀਤ ਸਿੰਘ ਜੀ, ਜਿਹੜੇ ਗੁਰੂ ਕਿਰਪਾ ਇੰਟਰਨੈਸ਼ਨਲ ਕੰਨਿਆਦਾਨ ਸੰਸਥਾ ਦੇ ਪ੍ਰਧਾਨ ਹਨ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅੱਜ ਪੰਜ ਕੰਨਿਆਵਾਂ ਦਾ ਦਾਨ ਹੋਇਆ, ਪੰਜ ਲੜਕੇ ਲੜਕੀਆਂ ਦਾ ਵਿਆਹ ਹੋਇਆ ਗੁਰੂ ਰਵਿਦਾਸ ਜੀ ਗੁਰਦੁਆਰਾ ਸਾਹਿਬ ਬੰਗਾ ਸ਼ਹਿਰ ਵਿਖੇ। ਮੈਂ ਇਸ ਮੌਕੇ ਤੇ ਸੰਸਥਾ ਨੂੰ ਵਧਾਈ ਦਿੰਦਾ ਔਰ ਧੰਨਵਾਦ ਕਰਦਾ ਕਿ ਇੱਕ ਬਹੁਤ ਹੀ ਵਧੀਆ ਉਹ ਕੰਮ ਕਰ ਰਹੇ ਆ ਕਿ ਅੱਜ ਜਿਹੜਾ ਮਹਿੰਗਾਈ ਦਾ ਯੁੱਗ ਹੈ, ਇਹਦੇ ਵਿੱਚ ਗਰੀਬ ਲੋਕਾਂ ਨੂੰ ਆਪਣੇ ਬੱਚੇ ਬੱਚੀਆਂ ਦੇ ਵਿਆਹ ਕਰਨੇ ਬੜੇ ਮੁਸ਼ਕਲ ਹੈ ਔਰ ਇਸ ਤਰ੍ਹਾਂ ਇਕੱਠੇ ਜਿਹੜੇ ਆ ਸਮੂਹਿਕ ਵਿਆਹ ਕਰਕੇ ਉਹਨਾਂ ਨੂੰ ਇੱਕ ਵਧੀਆ ਵਧੀਆ ਸੰਦੇਸ਼ ਸਮਾਜ ਨੂੰ ਦਿੱਤਾ ਕਿ ਘੱਟ ਪੈਸਿਆਂ ਵਿੱਚ ਅਤੇ ਮੁਫਤ ਵਿੱਚ ਹੀ ਜਿਹੜਾ ਇਹ ਵਿਆਹ ਜਿਹੜੇ ਆ ਕੀਤੇ ਜਾ ਸਕਦੇ ਆ, ਸਾਰੇ ਸੰਗਤਾਂ ਦੇ ਸਹਿਯੋਗ ਨਾਲ ਔਰ ਸਾਰੇ NRIਆਂ ਦੇ ਸਹਿਯੋਗ ਦੇ ਨਾਲ। ਇਹ ਜਿਹੜੇ ਆ ਮਾਇਆ ਜਿਹੜੀ ਆ ਲੋਕ ਭੇਟ ਕਰਦੇ ਆ, ਉਹਨਾਂ ਦੇ ਨਾਲ ਇਹ ਜਿਹੜੀਆਂ ਵਿਆਹ ਸ਼ਾਦੀਆਂ ਕੀਤੀਆਂ ਜਾਂਦੀਆਂ। ਇਹ ਨੌਵੀਂ ਵਾਰ, ਅੱਜ ਇਹਨਾਂ ਦਾ ਨੌਵਾਂ ਪ੍ਰੋਗਰਾਮ ਸੀ। ਮੈਂ ਇਹ ਸਮਝਦਾ ਕਿ ਜਿਹੜਾ ਇਨਸਾਨ ਸਮਾਜ ਤੋਂ ਲੈਂਦਾ ਹੀ ਲੈਂਦਾ, ਦਿੰਦਾ ਕੁਝ ਨਹੀਂ, ਉਹ ਹੈਵਾਨ ਹੈ, ਔਰ ਜਿਹੜਾ ਲੋਕ ਸਮਾਜ ਤੋਂ ਲੈਂਦਾ ਕੁਝ ਨਹੀਂ, ਦਿੰਦਾ ਹੀ ਦਿੰਦਾ, ਉਹ ਪੂਜਣਯੋਗ ਹੈ, ਸਤਿਕਾਰਯੋਗ ਹੈ। ਇਹ ਨਿਸ਼ਕਾਮ ਸੇਵਾ ਜਿਹੜੀ ਹੈ ਸੰਸਥਾ ਕਰ ਰਹੀ ਹੈ ਕੰਮ ਨਿਸ਼ਕਾਮ ਭਾਵਨਾ ਦੇ ਨਾਲ। ਤੇ ਇਸ ਲਈ ਮਹਾਰਾਜ ਇਹਨਾਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਸਾਰੀ ਸੰਸਥਾ ਨੂੰ ਰੱਖੇ ਔਰ ਇਹ ਹਮੇਸ਼ਾ ਜਿਹੜੀ ਹੈ ਇਸੇ ਤਰ੍ਹਾਂ ਗਰੀਬ ਲੋਕਾਂ ਦੀ ਮਦਦ ਕਰਕੇ ਉਹਨਾਂ ਦੀ ਜਿਹੜੀਆਂ ਖੁਸ਼ੀਆਂ ਵਿੱਚ ਸ਼ਾਮਲ ਹੁੰਦੇ ਰਹਿਣ, ਵਧਾਉਂਦੇ ਰਹਿਣ। ਔਰ ਇਹ ਜਿਹੜਾ ਬਹੁਤ ਵਧੀਆ ਕੰਮ ਹੈ, ਬੱਚਿਆਂ ਦਾ ਵਿਆਹ ਸ਼ਾਦੀਆਂ ਕਰਨਾ, ਕੰਨਿਆਦਾਨ ਕਰਨਾ, ਇਹ ਕਰਵਾਉਂਦੇ ਰਹਿਣ। ਮਹਾਰਾਜ ਇਹਨਾਂ ਨੂੰ ਹੋਰ ਜਿਹੜਾ ਸ਼ਕਤੀ ਦੇਣ ਇਹ ਵਧੀਆ ਕੰਮ ਕਰਨ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਝਦਾ ਕਿ ਫਜ਼ੂਲ ਖਰਚੀ ਹੈ। ਆਪਾਂ ਅੱਗੇ ਬਰਾਤਾਂ ਜਾਂਦੀਆਂ ਸੀ ਕਿ ਲੁਟੇਰੇ ਲੁੱਟ ਲੈਂਦੇ ਸੀ ਰਾਹਾਂ ਵਿੱਚ, ਤਾਂ ਬਰਾਤ ਲੈ ਕੇ ਜਾਂਦੇ ਸੀ ਕਿ ਲੜਕੀ ਲੜਕੇ ਨੂੰ ਸੁਰੱਖਿਅਤ ਰੱਖਣਾ। ਲੇਕਿਨ ਹੁਣ ਤਾਂ ਕੋਈ ਲੋੜ ਹੀ ਨਹੀਂ, ਇਹੋ ਜਿਹੀ ਜ਼ਰੂਰਤ ਨਹੀਂ। ਤੇ ਆਪਾਂ ਜਿਸ ਤਰ੍ਹਾਂ ਅੱਜ ਸਾਦਾ ਸਭ ਜਿਹੜਾ ਇਹ ਕੰਨਿਆਦਾਨ ਜਿਸ ਤਰ੍ਹਾਂ ਹੋਇਆ ਗੁਰੂ ਘਰ ਦੇ ਅੰਦਰ, ਅਸਲੀ ਵਿਆਹ ਤਾਂ ਆਨੰਦ ਕਾਰਜ ਹੈ ਜਿਹੜਾ ਆਪਣਾ ਹੁੰਦਾ, ਉੱਥੇ ਕੋਈ ਜਾਂਦਾ ਨਹੀਂ। ਅਸੀਂ ਪੈਲਸਾਂ ਵਿੱਚ ਲੱਖਾਂ ਰੁਪਈਏ ਲੁਟਾਈ ਜਾਂਦੇ ਹਾਂ ਔਰ ਦੁਕਾਨਾਂ ਤੇ ਮਹਿੰਗੇ ਕੱਪੜੇ ਖਰੀਦ ਕੇ ਔਰ ਮਹਿੰਗੇ ਖਾਣੇ ਖਾ ਖਾ ਕੇ ਆਪਣਾ ਜਿਹੜਾ ਘਰ-ਬਾਰ, ਜ਼ਮੀਨਾਂ ਸਾਰਾ ਆਪਣਾ ਗਹਿਣੇ ਰੱਖ ਕੇ, ਆਪਣਾ ਵੇਚ ਕੇ ਇਹ ਜਿਹੜਾ ਕਰਜ਼ਾਈ ਹੋ ਰਹੇ ਆ। ਮੈਂ ਸਮਝਦਾ ਕਿ ਸਾਨੂੰ ਘੱਟ ਖਰਚੇ ਕਰਕੇ ਆਪਣੇ ਬੱਚਿਆਂ ਨੂੰ ਕਾਰੋਬਾਰ ਵਿੱਚ ਜਾਂ ਉਹਨਾਂ ਦੀ ਜ਼ਿੰਦਗੀ ਨੂੰ ਹੋਰ ਖੁਸ਼ਹਾਲ ਬਣਾਉਣ ਵਾਸਤੇ ਕੋਈ ਕੰਮ ਕਾਰ ਦੇ ਅੰਦਰ ਇਹ ਜਿਹੜਾ ਪੈਸਾ ਖਰਚ ਕਰਨਾ ਚਾਹੀਦਾ, ਨਾ ਕਿ ਜਿਹੜਾ ਵਿਆਹਾਂ ਸ਼ਾਦੀਆਂ ਦਾ ਅਜ਼ਾਈਂ ਜਿਹੜਾ ਇਹ ਬਰਬਾਦੀ ਕਰਨੀ ਚਾਹੀਦੀ ਹੈ।
ਹਾਂਜੀ, ਪਹਿਲਾਂ ਤਾਂ ਆਪਣਾ ਨਾਮ ਦੱਸਿਓ ਜੀ।
ਗੁਰੂ ਕਿਰਪਾ ਇੰਟਰਨੈਸ਼ਨਲ ਕੰਨਿਆਦਾਨ ਸੰਸਥਾ ਦੇ ਉਪ ਪ੍ਰਧਾਨ ਸਰਵਣ ਸਿੰਘ, ਹੁਸ਼ਿਆਰਪੁਰ ਤੋਂ।
ਅੱਛਾ ਜੀ।
ਔਰ ਅੱਜ ਦਾ ਇਹ ਪ੍ਰੋਗਰਾਮ ਬੰਗਾ ਵਿਖੇ ਹੋਇਆ ਤੇ ਇਸ ਤੋਂ ਪਹਿਲਾਂ ਅੱਠ ਪ੍ਰੋਗਰਾਮ ਹੋ ਚੁੱਕੇ ਆ, ਇਹ ਨੌਵਾਂ ਸੀਗਾ। ਦੋ ਹੁਸ਼ਿਆਰਪੁਰ ਕੀਤੇ ਆ, ਛੇ ਜਲੰਧਰ ਕੀਤੇ ਆ, ਪਿੰਡ ਰੰਧਾਵਾ ਮਸੰਦਾ, ਤੇ ਅੱਜ ਇਹ ਸਾਰਾ ਪ੍ਰੋਗਰਾਮ ਬੰਗਾ ਵਿਖੇ ਕੀਤਾ ਗਿਆ। ਇਹਦੇ ਵਿੱਚ ਵੀ ਪੰਜ ਬੇਟੀਆਂ ਦੇ ਵਿਆਹ ਕੀਤੇ ਆ, ਲੋੜਵੰਦ ਪਰਿਵਾਰਾਂ ਦੀਆਂ ਸੀਗੀਆਂ, ਤੇ ਇਹਦੇ ਵਿੱਚ ਸ਼ਾਮਲ ਕਰਕੇ 45 ਲੜਕੀਆਂ ਦੀਆਂ ਸ਼ਾਦੀਆਂ ਕਰ ਚੁੱਕੀ ਹੈ ਸੰਸਥਾ। ਸੰਸਥਾ ਦੇ ਮੈਂਬਰ ਬੜੇ ਸੂਝਵਾਨ, ਬਹੁਤ ਸਤਿਕਾਰਯੋਗ ਹੈ, ਜਿਨ੍ਹਾਂ ਨੇ ਇਹ ਸੋਚ ਸੋਚ ਕੇ ਦੇਖੋ ਆਪਣੇ ਸਮਾਜ ਦੇ ਫਾਇਦੇ ਵਾਸਤੇ, ਗਰੀਬ ਪਰਿਵਾਰਾਂ ਦੀਆਂ ਬੱਚੀਆਂ ਹੈਗੀਆਂ, ਜੋ ਪਰਿਵਾਰ ਖੁਦ ਸ਼ਾਦੀ ਨਹੀਂ ਕਰ ਸਕਦੇ, ਉਹ ਸਾਨੂੰ ਅਪਰੋਚ ਕਰਦੇ ਆ, ਅਸੀਂ ਉਹਨਾਂ ਦਾ ਸਮੂਹਕ ਸ਼ਾਦੀ ਕਰਦੇ ਆ। ਉਹਦੇ ਵਿੱਚ ਬੇਟੀਆਂ ਲਈ ਲੋੜਵੰਦ ਘਰੇਲੂ ਸਮਾਨ ਦਿੰਦੇ ਆ ਤੇ ਹੁਣ ਬਰਾਤਾਂ ਦਾ ਪੂਰਾ ਮਾਣ ਸਨਮਾਨ ਹੋ ਜਾਂਦਾ ਤੇ ਉਹਨਾਂ ਲਈ ਆਉਂਦੇ ਮਿਲਣੀਆਂ ਵੀ ਅਸੀਂ ਕਰਾਉਂਦੇ ਆ। ਲੋੜਵੰਦ ਬੱਚੀਆਂ ਦੇ ਲੋੜ ਦਾ ਸਮਾਨ। ਸੰਸਥਾ ਨੇ ਹੋਰ ਵੀ ਬਹੁਤ ਉਪਰਾਲੇ ਕੀਤੇ ਆ, ਜਿੱਦਾਂ ਹੁਣ ਤੱਕ 13 ਮੈਡੀਕਲ ਕੈਂਪ ਲਗਾ ਚੁੱਕੀ ਆ, ਫ੍ਰੀ ਦਵਾਈਆਂ ਵੰਡੀਆਂ, ਯਾਨੀ ਖੂਨਦਾਨ ਕੈਂਪ ਵਿੱਚ ਯੋਗਦਾਨ ਪਾਉਂਦੇ ਆ, ਆਈ ਡੋਨੇਸ਼ਨ ਵੀ ਕਰਾਉਂਦੇ ਆ, ਠੀਕ ਹੈ ਜੀ। ਤੇ ਗਰੀਬ ਪਰਿਵਾਰਾਂ ਦਾ ਇਹਦੇ ਵਿੱਚ ਬਹੁਤ ਫਾਇਦਾ ਹੈ।
ਲੋੜਵੰਦ ਲੜਕੀਆਂ ਕਿਹੜੇ ਇਲਾਕੇ ਤੋਂ ਜੀ?
ਹਾਂਜੀ?
ਜਿਹੜੇ ਲੋੜਵੰਦ ਪਰਿਵਾਰ ਹੈ, ਕਿਹੜੇ ਇਲਾਕੇ ਦੇ ਆ?
ਇਹ ਜ਼ਿਆਦਾਤਰ ਪੰਜਾਬ ਸਾਡਾ ਤਾਂ ਇੰਟਰਨੈਸ਼ਨਲ ਹੈਗੀ ਜੀ ਸੰਸਥਾ, ਕਿਤੋਂ ਵੀ ਕੋਈ ਵੀ ਅਪਲਾਈ ਕਰ ਸਕਦਾ ਆ ਉਹਦਾ। ਜਿੱਦਾਂ ਹੁਣ ਐਤਕੀ ਕਰਤਾਰਪੁਰ ਤੋਂ ਲੈ ਕੇ ਸ਼ਾਹਕੋਟ ਤੱਕ, ਬਾਬਾ ਬਕਾਲਾ ਤੋਂ ਲੜਕੇ ਵਾਲੇ ਆਏ ਆ, ਆਪਣੇ ਜਲੰਧਰ ਜ਼ਿਲ੍ਹੇ ਤੋਂ, ਹੁਸ਼ਿਆਰਪੁਰ ਤੋਂ, ਕਿਤੋਂ ਵੀ ਕੋਈ ਅਪਲਾਈ ਕਰ ਸਕਦਾ ਹੈ। ਤੇ ਦੂਸਰੀ ਇਹ ਵੀ ਹੈ ਕਿ ਕੋਈ ਜਾਤ ਪਾਤ ਦਾ ਬੰਧਨ ਨਹੀਂ ਹੈ। ਹੁਣ ਇਹਨਾਂ ਵਿੱਚ ਵੀ ਚਾਰ ਚਾਰ ਕੁ ਜਾਤੀਆਂ ਦੇ ਬੱਚੇ ਆ।
ਅੱਛਾ ਜੀ।
ਹਾਂ, ਜਾਤੀ ਕੋਈ ਬੰਧਨ ਨਹੀਂ ਹੈਗਾ ਤੇ ਫਾਇਦਾ ਲੈ ਰਿਹਾ, ਸਮਾਜ ਦਾ ਫਾਇਦਾ ਆ।
ਬਾਕੀ ਸੰਸਥਾ ਨੇ ਜੋ ਹੁਣ ਤਾਈਂ ਉਪਰਾਲੇ ਕੀਤੇ ਆ, ਬਹੁਤ ਸ਼ਲਾਘਾਯੋਗ ਹੈ।
ਕਿਹੜਾ ਤੁਹਾਡਾ ਪਿੰਡ ਹੈ, ਇਲਾਕਾ ਕਿਹੜਾ?
ਸ਼ਾਹਕੋਟ, ਤਲਵੰਡੀ ਬੂਟਿਆਂ।
ਅੱਛਾ ਜੀ, ਇਹ ਕਿਸ ਤਰ੍ਹਾਂ ਦਾ ਜਿੱਦਾਂ ਸੰਸਥਾ ਉਪਰਾਲਾ ਕਰ ਰਹੀ ਹੈ, ਕਿੱਦਾਂ ਦਾ ਤੁਹਾਨੂੰ ਲੱਗਾ?
ਬਹੁਤ ਵਧੀਆ ਜੀ।
ਹਾਂਜੀ।
ਬਹੁਤ ਵਧੀਆ।
ਠੀਕ ਹੈ।
ਹਾਂਜੀ।
ਤੇ ਹਾਂਜੀ, ਤੁਹਾਡਾ ਕੀ ਨਾਮ? ਹਾਂਜੀ, ਤੁਸੀਂ ਕਿੱਥੋਂ?
ਸ਼ਾਹਕੋਟ।
ਸ਼ਾਹਕੋਟ ਤੋਂ। ਠੀਕ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਜੀ, ਸੰਸਥਾ ਦਾ ਉਪਰਾਲਾ ਤੁਹਾਡੇ ਲਈ ਵਧੀਆ ਹੈ?
ਹਾਂਜੀ।
ਹਾਂਜੀ, ਕੀ ਨਾਮ?
ਸੁਮਨ।
ਸੁਮਨ, ਤੁਸੀਂ ਕਿੱਥੋਂ?
ਕਰਤਾਰਪੁਰ।
ਕਰਤਾਰਪੁਰ, ਠੀਕ ਹੈ। ਕਿੱਦਾਂ ਤੁਹਾਨੂੰ ਲੱਗਾ ਇਹ? ਠੀਕ ਲੱਗ ਰਿਹਾ?
ਹਾਂਜੀ।
ਪ੍ਰਬੰਧ ਤੁਹਾਡੇ ਲਈ ਜਿਹੜੇ ਇੱਥੇ ਕੀਤੇ ਉਹ ਸੰਸਥਾ ਵੱਲੋਂ ਵਧੀਆ ਹੈ?
ਹਾਂਜੀ।
ਕੋਈ ਕਮੀ ਤਾਂ ਨਹੀਂ ਕਿਸ ਤਰ੍ਹਾਂ ਦੀ?
ਨਹੀਂ।
ਹਾਂਜੀ।
ਸਾਹਿਲ ਮੇਰਾ ਨਾਮ।
ਸਾਹਿਲ, ਕਿੱਥੋਂ ਤੁਸੀਂ?
ਜਲੰਧਰ।
ਤੁਸੀਂ ਕਿੱਦਾਂ ਦੇਖਦੇ ਹੋ ਇਸ ਜਿਹੜਾ ਉਪਰਾਲਾ ਹੈ?
ਬਹੁਤ ਵਧੀਆ ਜੀ।
ਕੀ ਕਹਿਣਾ ਚਾਹੁੰਦੇ?
ਬਹੁਤ ਵਧੀਆ ਕੀਤਾ ਉਹਨਾਂ ਨੇ, ਅਰੇਂਜਮੈਂਟ ਬਹੁਤ ਵਧੀਆ ਕੀਤੀ।
ਤੁਹਾਡੇ ਲਈ ਜਿਹੜੇ ਪ੍ਰਬੰਧ ਠੀਕ ਹੈ?
ਹਾਂਜੀ ਹਾਂਜੀ, ਬਿਲਕੁਲ ਸਹੀ ਹੈ।